ਨਗਰ ਕਰਮਗੜ੍ਹ, ਪਤਵੰਤੇ ਸੱਜਣ ਜਿੰਨੇ ਵੀ ਕਲੱਬਾਂ ਦੇ, ਪੰਚਾਇਤ ਦੇ ਬੈਠੇ ਹੋ, ਬਹੁਤ ਹੀ ਪਿਆਰੇ ਬੱਚੇ, ਸਭ ਤੋਂ ਪਹਿਲਾਂ ਮੇਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰੀ ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੋਲਦਿਆਂ ਸਟਾਫ ਨੇ, ਟੀਚਰਾਂ ਨੇ, ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਜੋ ਡੈਡੀਕੇਸ਼ਨ ਦਿਖਾਈ ਹੈ ਕਿ ਤੁਸੀਂ ਇਸ ਗੱਲੋਂ ਬੱਚਿਓ ਬਹੁਤ ਹੀ ਕਿਸਮਤ ਵਾਲੇ ਹੋ ਕਿ ਤੁਹਾਨੂੰ ਇੰਨੇ ਡੈਡੀਕੇਟਡ ਟੀਚਰ ਮਿਲੇ ਹੋਏ ਨੇ। ਅੱਗੇ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕੀ ਬਣਦੇ ਹੋ। ਜਿਹੜਾ ਜਹਾਜ਼ ਹੁੰਦਾ ਹੈ ਉਹਦੇ ਇੰਜਨਾਂ 'ਚ ਬਹੁਤ ਤਾਕਤ ਹੁੰਦੀ ਹੈ। ਸਾਢੇ ਤਿੰਨ ਸੌ ਪੈਸੰਜਰਸ, ਉਹਨਾਂ ਦਾ ਸਮਾਨ, ਲੱਖ ਲੀਟਰ ਤੋਂ ਵੱਧ ਤੇਲ ਤੇ ਆਪਣਾ ਆਪਣਾ ਭਾਰ, ਉਹ ਇੰਨਾ ਕੁਝ ਲੈ ਕੇ ਉੱਡ ਜਾਂਦਾ ਹੈ। ਪਰ ਜਿਹੜਾ ਜਹਾਜ਼ ਹੁੰਦਾ ਹੈ ਉਹ ਜਦੋਂ ਦਿੱਲੀ ਦੇ ਏਅਰਪੋਰਟ ਤੇ ਜਾਂ ਕਿਸੇ ਵੀ ਏਅਰਪੋਰਟ ਤੇ ਗੇਟ ਤੇ ਲੱਗਿਆ ਖੜਾ ਹੁੰਦਾ ਹੈ ਤਾਂ ਉਹਦੀ ਜਿਹੜੀ ਵੈਲਿਊ ਹੈ, ਉਹਦੀ ਤਾਕਤ ਹੈ, ਜ਼ੀਰੋ ਹੁੰਦੀ ਹੈ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ ਹੈ, ਜਦੋਂ ਸਾਰੇ ਪੈਸੇਂਜਰ ਬਹਿ ਜਾਂਦੇ ਨੇ, ਸਾਰਾ ਕੁਝ ਹੋ ਜਾਂਦਾ, ਫਿਰ ਛੋਟਾ ਜਿਹਾ ਟਰੈਕਟਰ ਆਉਂਦਾ, ਉਹ ਉਹਨੂੰ ਬੈਕ ਕਰਕੇ ਏਦਾਂ ਸਿੱਧਾ ਕਰ ਦਿੰਦਾ। ਫਿਰ ਸਿੱਧਾ ਜਦੋਂ ਹੋ ਜਾਂਦਾ ਹੈ ਤਾਂ ਫਿਰ ਉਹਨੂੰ ਰਨਵੇ ਨਜ਼ਰ ਆ ਜਾਂਦਾ ਕਿ ਉਹ ਮੇਰੀ ਉੱਡਣ ਦੀ ਜਗ੍ਹਾ ਹੈ। ਤੇ ਫਿਰ ਉਹ ਟਰੈਕਟਰ ਨੂੰ ਕਹਿੰਦਾ, ਹੁਣ ਤੇਰਾ ਕੰਮ ਖਤਮ, ਹੁਣ ਮੇਰਾ ਕੰਮ ਸ਼ੁਰੂ, ਹੁਣ ਮੈਂ ਉੱਡੂੰਗਾ। ਤਾਂ ਫਿਰ ਉਹ ਰਨਵੇ ਤੇ ਆਪਣੀ ਉਡਾਰੀ ਮਾਰਦਾ, ਉਡਾਨ ਭਰਦਾ। ਇਹ ਜਿਹੜੇ ਟੀਚਰ ਨੇ ਇਹ ਤਾਂ ਟਰੈਕਟਰ ਨੇ, ਇਹ ਤੁਹਾਨੂੰ ਸਿੱਧਾ ਕਰ ਦੇਣਗੇ, ਪਰ ਉੱਡਣਾ ਤੁਹਾਡਾ ਕੰਮ ਹੈ। ਜ਼ਿੰਦਗੀ 'ਚ ਕੀ ਕਰਨਾ ਹੈ ਇਹ ਤੁਹਾਡਾ ਕੰਮ ਹੈ। ਛੋਟੀ ਬੱਚੀ ਨੇ ਬਹੁਤ ਸੋਹਣੀ ਕਵਿਤਾ ਸੁਣਾਈ, ਅੱਛੀ ਗੱਲ ਹੈ ਕਿ ਇਹ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਰਿਹਰਸਲ ਕਰਾਈ ਜਾਂਦੀ ਹੈ। ਇੱਕ ਦਿਨ 'ਚ ਤਾਂ ਕਵਿਤਾ ਸਿੱਖੀ ਨਹੀਂ ਹੋਣੀ, ਰਿਹਰਸਲ ਕਰਾਈ ਗਈ, ਫਿਰ ਤੁਸੀਂ ਉਹਨੂੰ ਆਪਣੇ ਮਾਈਂਡ ਦੇ ਵਿੱਚ ਪਾਇਆ, ਬਹੁਤ ਅੱਛੀ ਗੱਲ ਹੈ। ਬਹੁਤ ਸੋਹਣੇ ਸੋਹਣੇ ਵਿਚਾਰ ਜਿਹੜੇ ਨੇ ਉਹ ਇੱਥੇ ਲਿਖੇ ਹੋਏ ਨੇ। ਇੱਥੇ ਧਰਤੀ ਬਾਰੇ ਲਿਖਿਆ ਹੈ, ਨਾਲ ਹੀ ਸਮੁੰਦਰ ਬਾਰੇ ਲਿਖਿਆ ਹੈ, ਨਾਲ ਹੀ ਖੇਡਾਂ ਬਾਰੇ, ਫੁੱਟਬਾਲ ਬਾਰੇ ਲਿਖਿਆ ਹੋਇਆ ਹੈ। ਉਹ ਗੁਰੂ ਨਾਨਕ ਦੇਵ ਜੀ ਦੀਆਂ ਜੋ ਵੀ ਉਹਨਾਂ ਨੇ ਮੱਤਾਂ ਸਾਨੂੰ ਦਿੱਤੀਆਂ ਉਹ ਪਈਆਂ ਨੇ। ਸਾਹਮਣੇ ਮੈਥ ਹੈ, ਨਾਲ ਹੀ ਸਾਇੰਸ ਹੈ, ਆ ਸਾਇੰਸ ਉਹ ਬੀਕਰ, ਹਾਈਡਰਲ, ਕੀ। ਸੋ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਤੁਹਾਡੇ ਟੀਚਰ ਜਿਹੜੇ ਨੇ ਉਹ ਤੁਹਾਨੂੰ ਇੱਕੋ ਕਮਰੇ 'ਚ ਸਾਰਾ ਕੁਝ ਸਿਖਾਉਣਾ ਚਾਹੁੰਦੇ ਨੇ। ਪੜ੍ਹਾਈ ਤੋਂ ਡਰਨਾ ਨਹੀਂ। ਹਾਲਾਂਕਿ ਮੈਂ ਵੀ ਕਈ ਰੋਲ ਕੀਤੇ ਨੇ, ਜੋ ਮੁੰਡਾ ਲਾਲ ਪੱਗ ਵਾਲਾ ਬੈਠਾ ਹੈ, ਇੱਦਾਂ ਦੇ ਤੁਸੀਂ ਮੇਰੇ ਵੀ ਦੇਖੇ ਹੋਣੇ ਜੋ ਮੈਂ ਹਾਜ਼ਰ ਹੈ, ਮਾਸਟਰ ਜੀ, ਮਾਸਟਰ ਜੀ, ਭੈਣ ਜੀ। ਹਾਲਾਂਕਿ ਇਹੀ ਦੁਆਵਾਂ ਹੁੰਦੀਆਂ ਸੀ ਜਦੋਂ ਪੜ੍ਹਦੇ ਹੁੰਦੇ ਸੀ ਵੀ ਅੰਗਰੇਜ਼ੀ ਵਾਲੀ ਭੈਣ ਜੀ ਨੂੰ ਤਾਪ ਚੜ੍ਹ ਜੇ, ਪਰ ਕਦੇ ਨਹੀਂ ਚੜ੍ਹਦਾ, ਉਹ ਪੜ੍ਹਨੀ ਪੈਣੀ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਮੈਨੂੰ ਪਿਆਰ ਦੇ ਰਹੇ ਹੋ। ਮੈਂ ਲੋਕਾਂ ਦੀ ਗੱਲ ਕਰ ਰਿਹਾ, ਔਰ ਜਿੱਥੇ ਵੀ ਮੇਰੇ ਲੋੜ ਪਊਗੀ ਬਤੌਰ ਮੈਂਬਰ ਪਾਰਲੀਮੈਂਟ ਮੈਂ ਜ਼ਰੂਰ ਬੋਲੂੰਗਾ। ਕਵਿਤਾ ਸੁਣਾਈ ਸੀ ਕੁੜੀ ਨੇ, ਬਿਲਕੁਲ ਇਸ ਤਰ੍ਹਾਂ ਦੀ ਗੱਲ ਮੈਂ ਪਾਰਲੀਮੈਂਟ 'ਚ ਵੀ ਕੀਤੀ ਸੀ। ਇੱਕ ਵਾਰ ਪਾਰਲੀਮੈਂਟ ਦੇ ਵਿੱਚ ਡਿਬੇਟ ਚੱਲ ਰਹੀ ਸੀ ਭਰੂਣ ਹੱਤਿਆ ਤੇ, ਕੁੜੀਆਂ ਨੂੰ ਅਸੀਂ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਹਾਂ। ਤਾਂ ਇੱਕ ਐਮਪੀ ਹੈ, bjp ਦੀ ਐਮਪੀ ਹੈ ਯੂਪੀ ਤੋਂ, ਉਹਨੇ ਇੱਕ ਐਸੀ ਗੱਲ ਕਹੀ, ਮਤਲਬ ਸਾਰੇ ਅਸੀਂ ਰੌਂਗਟੇ ਖੜੇ ਹੋ ਗਏ। ਉਹ ਉਹ ਯੂਪੀ ਤੋਂ ਐਮਪੀ ਹੈ, ਪਰ ਹੈਗੀ ਉਹ ਜੰਮੂ ਕਸ਼ਮੀਰ ਦੀ ਹੈ, ਰੇਨੂ ਬਾਲਾ ਉਹਦਾ ਨਾਮ ਹੈ, ਯੰਗ ਕੁੜੀ ਹੈ। ਉਹ ਕਹਿੰਦੀ ਜੀ ਅਸੀਂ ਪੰਜ ਭੈਣਾਂ, ਭਾਈ ਨਹੀਂ ਹੈਗਾ, ਪੰਜ ਭੈਣਾਂ, ਦੋ ਡਾਕਟਰ ਨੇ, ਦੋ ਪ੍ਰੋਫੈਸਰ ਨੇ, ਮੈਂ ਐਮਪੀ ਬਣ ਗਈ। ਮੇਰੇ ਪਿਤਾ ਜੀ ਦਾ ਜਨਰਲ ਸਟੋਰ ਹੈ, ਦੁਕਾਨ ਹੈ। ਆਮ ਤੌਰ ਤੇ ਕੀ ਲਿਖਿਆ ਜਾਂਦਾ ਦੁਕਾਨਾਂ ਤੇ? Gupta and Sons, Brar and Sons. ਕਹਿੰਦੀ ਮੇਰੇ ਪਿਤਾ ਜੀ ਨੇ ਲਿਖਿਆ ਹੋਇਆ ਦੁਕਾਨ ਤੇ ਰਵਿੰਦਰ ਗੁਪਤਾ ਐਂਡ ਡਾਟਰਸ। ਇਹ ਪਹਿਲੀ ਵਾਰ ਹੋਇਆ। Why not daughters? Why only sons? ਉਸ ਫਿਰ ਮੇਰੀ ਜਦੋਂ ਵਾਰੀ ਆਈ, ਮੈਂ ਵੀ ਉੱਥੇ ਬੋਲਿਆ, ਚਾਰ ਲਾਈਨਾਂ ਨੇ। ਮੈਂ ਕਿਹਾ ਜੀ ਮੈਂ ਪੰਜਾਬੀ ਸੁਣਾਉਂਗਾ, ਬਾਅਦ ਚ ਹਿੰਦੀ ਕਰ ਦੂੰਗਾ। ਇੱਕ ਕੁੜੀ ਜਿਹੜੀ ਹਜੇ ਪੈਦਾ ਨਹੀਂ ਹੋਈ, ਉਹ ਮਾਂ ਦੇ ਪੇਟ ਚੋਂ ਮਾਂ ਨਾਲ ਗੱਲ ਕਰਦੀ ਹੈ ਕਿ ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ। ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਆਹੀ ਮੇਰੀ ਅਰਜ਼ ਨੀ ਮਾਏ।
ਕੀ ਪਤਾ ਕਿਹੜੀ ਮਾਂ ਨੇ ਕਿਹੜਾ ਯੋਧਾ ਪੈਦਾ ਕਰ ਦੇਣਾ। ਜੇ ਭਗਤ ਸਿੰਘ ਹੋਰਾਂ ਦੇ ਨਾਨਾ ਜੀ ਆਪਣੀ ਬੇਟੀ ਦਾ ਅਬੋਰਸ਼ਨ ਕਰਾ ਦਿੰਦੇ, ਉਹਨੂੰ ਜੰਮਣ ਤੋਂ ਪਹਿਲਾਂ ਮਾਰਦੇ, ਫਿਰ ਭਗਤ ਸਿੰਘ ਕਿਵੇਂ ਪੈਦਾ ਹੁੰਦਾ? ਵੱਡੇ ਵੱਡੇ ਜਿਹੜੇ ਹੋਏ ਨੇ, ਬਾਣੀ 'ਚ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਏਤੀ ਮਾਰ ਪਈ ਕੁਰਲਾਨੇ ਤੈ ਕੀ ਦਰਦ ਨਾ ਆਇਆ। ਸੋ ਆਪਾਂ ਹਜੇ ਤੱਕ ਇੱਥੇ ਹੀ ਫਿਰਦੇ ਹਾਂ, ਇਹ ਤਾਂ ਕੁੜੀਆਂ ਨੇ ਜੀ, ਇਹ ਤਾਂ ਚਿੜੀਆਂ ਨੇ ਜੀ, ਇਹ ਤਾਂ ਗਊਆਂ ਨੇ ਜੀ, ਇਹਨਾਂ ਨੂੰ ਵਿਆਹ ਕੇ ਬਸ ਜੀ ਆਪਣਾ ਫਰਜ਼ ਪੂਰਾ ਜੀ। ਮੈਂ ਉੱਥੇ ਪਾਰਲੀਮੈਂਟ 'ਚ ਇਹ ਵੀ ਬੋਲਿਆ ਸੀ, ਮੈਂ ਕਿਹਾ ਕੁੜੀ ਜੰਮ ਕੇ ਅਹਿਸਾਨ ਕਰਦੇ ਹਾਂ ਕਿ ਅਸੀਂ ਮਾਰੀ ਨਹੀਂ ਹੈਗੀ, ਅਸੀਂ ਜੰਮਤੀ, ਫਿਰ ਉਹਨੂੰ ਜਿਉਣ ਦਾ ਮਾਹੌਲ ਵੀ ਤਾਂ ਦਿਓ, ਉਹਨੂੰ ਉੱਡਣ ਦਾ ਮਾਹੌਲ ਵੀ ਤਾਂ ਦਿਓ। ਕੁੜੀ ਜੰਮ ਕੇ ਵੀਹ ਪੱਚੀ ਸਾਲ ਦੀ ਜਦੋਂ ਹੋ ਜਾਂਦੀ ਹੈ, ਉਦੋਂ ਕਿਸੇ ਦਾਜ ਦੇ ਲਾਲਚੀ ਨੂੰ ਫੜਾ ਦਿੰਦੇ, ਲੈ ਭਾਈ ਸਾਥੋਂ ਨਹੀਂ ਮਰੀ ਤੂੰ ਮਾਰ ਦੇ ਹੁਣ, ਫਿਰ ਉਹ ਮਾਰ ਦਿੰਦੇ ਆ। ਪੇਕੇ ਕਹਿੰਦੇ ਨੇ ਪਰਾਈ ਹੈ, ਸਹੁਰੇ ਕਹਿੰਦੇ ਨੇ ਬੇਗਾਨੀ ਹੈ, ਉਹਦਾ ਹਿੱਸੇ ਨਹੀਂ ਪੈਂਦਾ, ਉਹ ਕਿੱਥੋਂ ਦੀ ਦੱਸਦਾ ਦਿਓ। ਮੈਂ ਇੱਕ ਐਗਜ਼ਾਮਪਲ ਦਿੰਦਾ, ਆਹ ਇਲੈਕਸ਼ਨ ਅਸੀਂ ਇੱਕ ਕੁੜੀ ਨੂੰ ਟਿਕਟ ਦਿੱਤੀ, ਐਮਐਲਏ ਆ ਉਹ, ਮੈਂ ਨਾਂ ਨਹੀਂ ਲੈਂਦਾ ਉਹਦਾ, ਐਮਐਲਏ ਜਿੱਤ ਗਏ ਉਹ ਇਸ ਵਾਰ। ਮੈਨੂੰ ਫੋਨ ਆਇਆ ਉਸ ਇਲਾਕੇ ਚੋਂ, ਟਿਕਟ ਬਹੁਤ ਗਲਤ ਦੇਤੀ। ਮੈਂ ਕਿਹਾ ਕਿਹਨੂੰ ਦੇਤੀ? ਇਹਨੂੰ ਦੇਤੀ। ਮੈਂ ਕਿਹਾ ਵੀ, ਕਹਿੰਦੇ ਬਾਹਰਲੇ ਕੈਂਡੀਡੇਟ ਨੂੰ ਦੇਤੀ। ਮੈਂ ਕਿਹਾ ਜੀ ਤੁਹਾਡੇ ਪਿੰਡਾਂ ਦੀ ਕੁੜੀ ਆ ਉਹ, ਆਹ ਪਿੰਡ ਆ ਉਹਦਾ। ਉਹ ਨਹੀਂ ਨਹੀਂ ਜੀ, ਇੱਥੋਂ ਤਾਂ ਵਿਆਹੀ ਗਈ ਸੀ ਨਾ ਵੀਹ ਸਾਲ ਪਹਿਲਾਂ। ਅੱਛਾ, ਤੇ ਫਿਰ ਮੈਂ ਕਿਹਾ ਅੱਛਾ ਅੱਛਾ ਵੀ ਹੁਣ ਤੁਹਾਡੇ ਪਿੰਡ 'ਚ ਜੰਮੀ ਸੀ, ਇੱਥੋਂ ਵਿਆਹੀ ਗਈ ਕਿਤੇ ਹੋਰ ਹਲਕੇ 'ਚ ਤੇ ਬਾਹਰਲੀ ਹੋ ਗਈ, ਅੱਛਾ ਕੋਈ ਗੱਲ ਨਹੀਂ। ਮੈਂ ਮੈਂ ਉੱਥੇ ਫੋਨ ਕੀਤਾ ਜਿੱਥੇ ਵਿਆਹੀ ਹੋਈ ਸੀ। ਮੈਂ ਕਿਹਾ ਵੀ ਟਿਕਟ ਦੀ ਗੱਲ ਚੱਲਦੀ ਹੈ, ਵਰਕਰਾਂ ਨੂੰ ਪੁੱਛਿਆ ਮੈਂ, ਵਲੰਟੀਅਰ, ਮੈਂ ਕਿਹਾ ਫਿਰ ਇਹਨੂੰ ਦੇ ਦਈਏ? ਕਹਿੰਦੇ ਨਾ ਨਾ ਜੀ, ਐਸਾ ਹਲਕੇ ਦੇ ਬੰਦੇ ਨੂੰ ਦਿਓ ਕਿਸੇ ਨੂੰ। ਮੈਂ ਕਿਹਾ ਹਲਕੇ ਤਾਂ ਹੈਗੇ ਆ। ਨਾ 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 ਨਾ, ਕਹਿੰਦੇ ਇਹਦੇ ਪੇਕੇ ਤਾਂ ਉੱਥੇ ਨੇ, ਇਹ ਤਾਂ ਬਾਹਰਲੀ ਹੈ, ਨਾ ਇੱਧਰ ਦੀ ਨਾ ਉੱਧਰ ਦੀ। ਮੈਂ ਗੁਰਦਾਸ ਮਾਨ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਅੱਜ ਤੁਹਾਡੀਆਂ ਲਾਈਨਾਂ ਮੈਨੂੰ ਚੇਤੇ ਆ ਰਹੀਆਂ ਨੇ, ਨਾ ਮੈਂ ਪੇਕਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਜ਼ਿੰਦਗੀ 'ਚ ਹੱਸੀ ਓਨਾ ਡੋਲੀ ਵੇਲੇ ਰੋਈ। ਨਾ ਉਹਨੂੰ ਉੱਧਰ ਦੇ ਮੰਨਦੇ ਨੇ, ਉਹ ਤਾਂ ਕਹਿੰਦੇ ਵਿਆਹੀ ਗਈ, ਨਾ ਉੱਧਰ ਵਾਲੇ ਮੰਨਦੇ ਨੇ, ਕਹਿੰਦੇ ਤਾਂ ਇੱਥੋਂ ਇੱਥੋਂ ਦੀ ਹੈ ਹੀ ਨਹੀਂ, ਤੇ ਇਹ ਤਾਂ ਉੱਥੋਂ ਦੀ ਹੈ। ਧੀਆਂ ਨੂੰ ਪਿਆਰ ਕਰੀਏ, ਸਤਿਕਾਰ ਕਰੀਏ, ਇਹ ਸਭ ਤੋਂ ਵੱਡੀ ਗੱਲ ਹੈ। ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਜਿਸ ਤਰ੍ਹਾਂ ਆਪਾਂ ਕਰੀ ਜਾਂਦੇ ਹਾਂ। ਸੋ ਆਹ ਕੁੜੀਆਂ ਬਹੁਤ ਟੈਲੈਂਟਡ ਨੇ, ਫਸਟ ਇਹੀ ਆਉਂਦੀਆਂ ਨੇ, ਦੱਸ ਦੋ, ਫਸਟ ਇਹੀ ਆਉਂਦੀਆਂ ਨੇ। ਇੱਧਰਲੇ ਤਾਂ ਆ ਵਾਲਾਂ ਵੂਲਾਂ ਦੇ ਸਟਾਈਲ ਬਣਾਈ ਬੈਠੇ ਨੇ, ਹੈਂ, ਪੜ੍ਹ ਲਿਆ ਕਰੋ ਕੁਛ ਨਾ। ਸੋ ਜਿੱਥੇ ਮੌਕਾ ਮਿਲੂਗਾ ਮੈਂ ਆਉਂਗਾ ਬਤੌਰ ਮੈਂਬਰ ਪਾਰਲੀਮੈਂਟ, ਪਹਿਲਾਂ ਬਤੌਰ ਕਲਾਕਾਰ ਵੀ ਆਉਂਦਾ ਰਿਹਾ। ਮੈਨੂੰ ਬਹੁਤ ਅੱਛਾ ਲੱਗਿਆ ਕਿ ਅੱਜ ਟੈਲੈਂਟਡ ਬੱਚਿਆਂ ਨੂੰ ਮਿਲਿਆ, ਟੈਲੈਂਟਡ ਸਟਾਫ ਨੂੰ ਮਿਲਿਆ। ਪ੍ਰਿੰਸੀਪਲ ਸਾਹਿਬ ਧੰਨਵਾਦ। ਆਹ ਕੁੜੀ ਹੈ ਜਿਹੜੀ ਪ੍ਰੈਕਟਿਸ ਕਰਦੀ ਹੈ, ਪਿਛਲੀ ਵਾਰ ਵੀ ਮੈਨੂੰ ਜਦੋਂ ਮਿਲੀ ਸੀ, ਇਹ ਸਪੋਰਟਸ ਦੇ ਵਿੱਚ ਬਹੁਤ ਕੁਝ ਕਰਨਾ ਚਾਹੁੰਦੀ ਹੈ। ਕਾਸ਼ ਇਹਨੂੰ ਹੋਰ ਵੀ ਜ਼ਿਆਦਾ ਫੈਸਿਲਿਟੀਆਂ ਮਿਲ ਜਾਂਦੀਆਂ। ਅਸੀਂ ਤਾਂ ਜਿੰਨਾ ਹੋ ਸਕਦਾ ਸੀ ਕੀਤਾ ਹੈ, ਤਾਂ ਸ਼ਾਇਦ ਓਲੰਪਿਕ ਦੇ ਪੋਡੀਅਮ ਤੇ ਇਹ ਵੀ ਖੜੀ ਹੁੰਦੀ, ਤਾਂ ਮੁਲਕ ਦਾ ਝੰਡਾ ਉੱਪਰ ਜਾਂਦਾ, ਇਹਦੇ ਗੋਲਡ ਮੈਡਲ ਜਾਂ ਸਿਲਵਰ ਜਾਂ ਬ੍ਰੌਂਜ਼ ਇਹਦੇ ਵੀ ਗਲ 'ਚ ਪੈਂਦਾ। ਪਰ ਉਹੀ ਹੈ ਕਿ ਸਾਡੇ ਕੋਲ ਟੈਲੈਂਟ ਬਹੁਤ ਹੈ, ਪਰ ਸਾਨੂੰ ਮੌਕੇ ਨਹੀਂ ਮਿਲਦੇ। ਪਰ ਮੈਨੂੰ ਉਮੀਦ ਹੈ ਕਰਮਗੜ੍ਹ ਦੇ ਇਸ ਸਕੂਲ ਦੇ ਵਿੱਚੋਂ ਦੇਸ਼ ਦੇ ਵਾਸਤੇ ਅਫਸਰ, ਸਪੋਰਟਸਮੈਨ, ਸਪੋਰਟਸ ਗਰਲਸ ਔਰ ਬਹੁਤ ਵੱਡੇ ਵੱਡੇ ਸ਼ਖਸੀਅਤਾਂ ਜਿਹੜੀਆਂ ਨੇ ਇਸ ਸਕੂਲ ਚੋਂ ਨਿਕਲਦੀਆਂ। ਇਸ ਗੱਲ ਲਈ ਮੈਂ ਤੁਹਾਨੂੰ ਵਧਾਈ ਦਿੰਦਾ। ਬਹੁਤ ਬਹੁਤ ਮਿਹਰਬਾਨੀ, thank you very much, ਸਤਿ ਸ਼੍ਰੀ ਅਕਾਲ।